ਤੁਹਾਡਾ?
ਮੇਰਾ ਨਾਮ ਵੀ ਜੀ ਸਰਦਾਰ ਕਵਲਜੀਤ ਸਿੰਘ ਹੈਗਾ ਜੀ।
ਹਾਂਜੀ।
ਤੇ ਕਮਲ ਜੋਤੀ ਨਿਊ ਆਜ਼ਾਦ ਨਗਰ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਅਸੀਂ।
ਹੂੰ ਹੂੰ।
ਤੇ ਸਾਡਾ ਜਦੋਂ ਉੱਥੇ ਗੱਡੀ ਲਗਾਈ ਹੈ ਭਾਈ ਨੇ ਬਾਹਰ।
ਕਿਹੜੀ ਇਹ ਕਦੋਂ ਦੀ ਗੱਲ ਹੈ?
ਇਹ ਵੀ ਜੀ ਆਪਣਾ ਸ਼ਨੀਵਾਰ ਰਾਤ ਦੀ ਗੱਲ ਜੀ।
ਅੱਛਾ ਜੀ, ਫੇਰ ਗੱਡੀ ਲਗਾਉਣ ਤੋਂ ਕੀ ਹੈ?
ਤੇ ਗੱਡੀ ਲਗਾਈ ਤੇ ਉਹ ਸਾਹਮਣੇ ਸਾਡੇ ਅੱਗੇ ਰਹਿੰਦੇ ਤੇ ਉਹ ਕਹਿੰਦੇ ਯਾਰ ਵੀ ਗੱਡੀ ਪਰੇ ਕਰ ਲਾ। ਤੇ ਵੀਰ ਉਹਨਾਂ ਦਾ ਲਾ- ਦਿਲਬਾਗ ਸਿੰਘ ਲਾਡੀ, ਲਾਡੀ ਲਾਡੀ ਕਹਿੰਦੇ ਉਹਨੂੰ।
ਕੀ ਨਾਮ ਹੈਗਾ ਉਹਨਾਂ ਦਾ? ਹੂੰ ਹੂੰ।
ਤੇ ਵੀਰ ਕਹਿੰਦੇ ਵੀ ਚਲੋ ਯਾਰ ਮੈਂ ਬਸ ਸਬਜ਼ੀ ਜਸਟ ਫੜਾਉਣੀ ਹੈ, ਮੇਰੇ ਕੋਲ ਸਵਾਰੀ ਵੀ ਕਰਨੀ, ਮੈਂ ਤੇ ਚੱਲ ਜਾਣਾ ਵਾ, ਬਸ ਵੀ ਲਿਫਾਫਾ ਹੀ ਦੇਣਾ ਅੰਦਰ ਜਾ ਕੇ ਮੈਂ ਉਹਨਾਂ ਨੂੰ।
ਹੂੰ
ਤੇ ਉਹ ਕਹਿੰਦਾ ਨਹੀਂ, ਤੂੰ ਵੀ ਹੁਣੇ ਪਰੇ ਕਰ। ਤੇ ਕਹਿੰਦਾ ਯਾਰ ਇੱਕ ਮਿੰਟ ਦਾ ਕੰਮ, ਮੈਂ ਤਾਂ ਦੇ ਕੇ ਫਿਰ ਹੀ ਜਾਣਾ ਵਾ। ਤੇ ਉਹ ਅੱਗੋਂ ਬੋਲਿਆ ਵੀ ਨਹੀਂ ਯਾਰ, ਮੈਂ ਤੇ ਤੈਨੂੰ ਅੱਜ ਜਾਨੋਂ ਮਾਰ ਦੇਣਾ, ਮੈਂ ਵੀ ਕੋਈ ਛੱਡਣਾ ਤੈਨੂੰ ਜਿਹੜੀ ਗੱਲ ਹੈ। ਇੰਨੇ ਵਿੱਚ ਹੀ ਬਸ ਉਹ ਆਪਣਾ ਹਥਿਆਰ ਲੈ ਕੇ ਉਹਨੇ ਹਮਲਾ ਕਰਤਾ ਸਾਰਾ ਉਹਨੇ।
ਹੂੰ ਹੂੰ।
ਤੇ ਜੋ ਉਹਦੇ ਅੱਗੇ ਆ ਬਸ ਉਹਨੇ ਜਿਹੜਾ ਕੋਈ ਬਚਾਉਣ ਆਉਂਦਾ ਸੀ ਮੁਹੱਲੇ 'ਚ ਰੌਲਾ ਸੁਣ ਕੇ, ਉਹ ਅੰਨ੍ਹੇਵਾਹ ਦੋਨੇ ਪਿਓ ਪੁੱਤ ਵੀ ਇੱਕ ਦੂਜੇ ਨੂੰ ਬਸ ਵੀ ਮਾਰੀ ਜਾ ਰਹੇ ਸੀ ਉਹ।
ਹੂੰ। ਕਿਹੜੇ ਹਥਿਆਰ ਨਾਲ ਹਮਲਾ ਕੀਤਾ ਹੈ?
ਉਹ ਕੋਈ ਦਾਤਰ ਹੈਗਾ ਸੀ, ਦਾਤਰ ਸੀ, ਤਲਵਾਰ ਸੀ ਤੇ ਇੱਕ ਹੋਰ ਕੁਹਾੜੇ ਟਾਈਪ ਕੋਈ ਹਥਿਆਰ ਹੈਗਾ ਸੀ ਉਹ ਪਿੰਡਾਂ।
ਕਿੰਨੇ ਜਣੇ ਸੀਗੇ ਉਹ?
ਦੋਨੇ ਪਿ- ਪਿਓ ਪੁੱਤ ਹੈਗੇ ਸੀ ਉਹ।
ਪੁੱਤ ਪੁੱਤਰ ਦਾ ਕੀ ਨਾਮ ਸੀਗਾ?
ਪੁੱਤਰ ਨਾਮ ਜੋਬੋ ਜੋਬਨ ਕਹਿੰਦੇ ਆਪਾਂ ਉਹਨੂੰ।
ਠੀਕ ਹੈ। ਕਿੰਨੇ ਕਿੰਨੇ ਲੋਕ ਜਿਹੜੇ ਆ ਉਹ ਅਹ, ਫੱਟੜ ਹੋਏ ਨੇ?
ਜੋਬਨ ਨਾਮ। ਫੱਟੜ ਜੀ ਵੀ ਜੀ ਆਪਣਾ ਛੇ ਜਾਣੇ ਹੋਏ ਆ, ਜਿਨ੍ਹਾਂ ਚੋਂ ਤੇ ਵੀ ਚਾਰ ਵੀ ਸੀਰੀਅਸ ਸੀਗੇ ਆ।
ਹੂੰ, ਕੀ ਕੀ ਨਾਮ ਹੈ ਉਹਨਾਂ ਦੇ?
ਉਹ ਇੱਕ ਤੇ ਲਾਗੇ ਸਾਡੇ ਸਰਦਾਰ ਹੀਰਾ ਸਿੰਘ ਜੀ ਹੈਗੇ ਆ, ਇੱਕ ਉਹਨਾਂ ਦੇ ਹੋਣ ਵਾਲੇ ਜਵਾਈ ਹੈਗੇ ਆ ਜਲੰਧਰ ਤੋਂ, ਉਹ ਪ੍ਰਾਹੁਣੇ ਆਏ ਸੀ ਘਰ।
ਹੂੰ ਹੂੰ। ਹੂੰ ਹੂੰ। ਹੂੰ
ਇੱਕ ਮੇਰੇ ਵੀਰ ਜੀ ਪ੍ਰਗਟ ਸਿੰਘ ਜੀ, ਇੱਕ ਉਹਨਾਂ ਦੀ ਗੁੜੀਆ ਹਰਸਿਮਰਨ, ਇੱਕ ਲਾਗੇ ਸਾਡੇ ਹੋਰ ਗੁਆਂਢੀ ਹੈਗੇ ਆ ਆਂਟੀ ਜੀ ਸਵਰਨਜੀਤ ਜੀ ਕੌਰ ਜੀ ਤੇ ਉਹਨਾਂ ਦਾ ਬੇਟਾ ਅਮਨਦੀਪ।
ਹੂੰ। ਹੂੰ ਹੂੰ। ਹੂੰ ਹੂੰ।
ਇਹ ਛੇ ਜਾਣੇ ਹੋਏ।
ਤੇ ਕੀ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਸੀਗਾ?
ਉਹ ਰੰਜੀ ਸਰ ਇੰਝ ਹੀ ਉਹ ਵੀ ਵੀ ਹਰ ਕਿਸੇ ਨਾਲ ਵੀ ਟੌਰਚ ਜਿਵੇਂ ਕਰਦਾ ਰਹਿੰਦਾ ਵੀ ਕੋਈ ਮੇਰੇ ਨਾਲ ਗੱਲ ਕਰੇ ਮੈਂ ਲੜਾਂ ਕਿਸੇ ਨਾਲ।
ਹੂੰ।
ਤੇ ਅਸੀਂ ਹਰ ਵੀ ਅਣਗਹਿਲੀ ਅਣਗੌਲ ਕਰ ਜਾਂਦੇ ਗੱਲ ਨੂੰ ਵੀ ਛੱਡੋ ਯਾਰ, ਅਸੀਂ ਕੀ ਲੈਣਾ ਗੱਲ ਆ, ਕੀ ਲੈਣਾ।
ਹੂੰ।
ਤੇ ਉਹ ਕਿਸੇ ਨੂੰ ਵੀ ਟੌਰਚਰ ਕਰਦਾ ਸੀ, ਜ਼ਰੂਰੀ ਨਹੀਂ ਗਲੀ ਵਾਲੇ, ਕੋਈ ਰਾਹ ਜਾਂਦਾ ਹੋਵੇ ਕਿਸੇ ਨੂੰ ਟੌਰਚਰ ਕਰਨਾ ਵੀ ਵੀ ਲੜਨਾ, ਜਸਟ ਲੜਾਈ ਵਾਲੇ ਧਿਆਨ ਰੱਖਣਾ।
ਪਹਿਲਾਂ ਵੀ ਕਦੀ ਇਹਨੇ ਇਸ ਤਰੀਕੇ ਦੀ ਕਦੀ ਹਰਕਤ ਕੀਤੀ ਸੀ?
ਕਈ ਵਾਰੀ ਹੋਇਆ ਵੀ ਗਲੀ ਵਿੱਚ ਲੜਾਈ ਝਗੜਿਆ, ਨਾਲ ਦੇ ਹੈਗੇ ਗੁਆਂਢੀ ਰਾਜੂ ਭਾਈ, ਉਹਨਾਂ ਨਾਲ ਝਗੜਾ ਆਇਆ, ਫਿਰ ਨਾਲ ਮੇਰੇ ਮੈਡਮ ਖੜੇ ਆ, ਇਹਨਾਂ ਨਾਲ ਝਗੜਾ ਆਇਆ ਵਾ, ਥਾਣੇ ਥਾਣੀ ਗੱਲ ਹੋਈ, ਮਾਫੀ ਮੰਗੀ ਆ। ਤੇ ਜਸਟ ਥੋੜਾ ਦਿਨ ਸਹੀ ਰਹਿਣਾ, ਬਾਅਦ ਚ ਫੇਰ ਉਹ ਚੀਜ਼ ਤੇ ਆ ਜਾਣਾ।
ਕੀ ਦਿਮਾਗੀ ਪਰੇਸ਼ਾਨੀ ਸੀਗੀ ਕਿ ਉੱਦਾਂ ਹੀ ਜਾਣ ਬੁੱਝ ਕੇ ਲੜਾਈ ਵਾਲੇ ਪਾਸੇ?
ਨਾ ਨਾ, ਬਿਲਕੁਲ ਓਕੇ ਰਿਪੋਰਟ, ਜੈਂਟਲਮੈਨ, ਬਿਲਕੁਲ ਓਕੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਕਿਸੇ ਕਿਸਮ ਦਾ ਨਸ਼ਾ ਕਰਦਾ ਸੀਗਾ?
ਨਸ਼ਾ ਦੇਖੋ ਵੀ ਸਾਰੇ ਆਮ ਤੌਰ ਤੇ ਕਰਦੇ ਹੀ ਕਰਦੇ, ਬਾਕੀ ਇਹੋ ਜਿਹਾ ਕੋਈ ਨਸ਼ਾ ਕੋਈ ਨਹੀਂ ਆ, ਉਹ ਜਿਹਾ ਨਸ਼ਾ ਕੋਈ ਨਹੀਂ।
ਤੇ
ਬਾਕੀ ਹੋਸ਼ ਹਵਾਸ ਜੋ ਵੀ ਕੀਤਾ ਉਹਨੇ ਉਹ ਬਿਲਕੁਲ ਰੀਅਲ ਆਮ ਨਾਰਮਲ।
ਪੁਲਿਸ ਨੂੰ ਕਦੀ ਦਰਖਾਸਤ ਇਸ ਸੰਬੰਧੀ ਦਿੱਤੀ ਤੁਸੀਂ?
ਹਾਂ, ਮੈਡਮ ਆਏ ਉੱਥੇ, ਮੈਂ ਮਾਫੀ ਮੰਗੀ ਬਕਾਇਦਾ ਉਹਨੇ ਮੈਡਮ ਕੋਲੋਂ।
ਅੱਛਾ ਜੀ। ਤੇ ਹੁਣ ਜਿਹੜੀ ਵਾਰਦਾਤ ਇਹਨਾਂ ਨੇ ਕੀਤੀ ਹੈ ਤੇ ਇਹਦੇ ਸੰਬੰਧ ਵਿੱਚ ਤੁਸੀਂ ਥਾਣੇ ਦਰਖਾਸਤ ਦਿੱਤੀ ਤੇ ਪੁਲਿਸ ਨੇ ਕਾਰਵਾਈ ਕੀਤੀ ਅੱਗੇ?
ਮੈਡਮ ਕੋਲ।
ਗ੍ਰਿਫਤਾਰ ਗ੍ਰਿਫਤਾਰ ਕੀਤਾ ਇਹਨਾਂ ਨੂੰ?
ਹਾਂ, ਸਰਟੀਫਾਈਡ।
ਗ੍ਰਿਫਤਾਰੀ ਪਾਤੀ ਹੈ ਦੋਵਾਂ ਦੀ?
ਹਾਂ, ਗੁੱਡ ਦੋਨਾਂ ਪਾਤੀ, ਗੁੱਡ ਆਫੀਸਰ ਹੈ, ਐਸੀ ਗੱਲ ਨਹੀਂ ਕੈਸੇ ਆਪਾਂ ਵੀ ਬੜੇ ਉਹਨਾਂ ਆਰਾਮ ਨਾਲ ਗੱਲ ਸੁਣੀ ਸਾਡੀ ਉਹਨਾਂ ਨੇ, ਵੀ ਸਾਰੀ ਉਹਨਾਂ ਨੇ ਕੀਤੀ ਆ ਕੇ ਵੀ ਉਹਨਾਂ ਨੇ ਲੈ ਕੇ ਦੋਨਾਂ ਪਿਓ ਪੁੱਤਾਂ ਲੈ ਕੇ ਗਏ ਆ, ਲੈ ਕੇ ਗਏ ਆ, ਐਸੀ ਕੋਈ ਗੱਲ ਨਹੀਂ।
ਹੂੰ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਇਹ ਵੀ।
ਰਹਿਣ ਦੇ ਲਾਇਕ ਨਹੀਂ ਹੈਗਾ, ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂ ਹੈਗਾ ਕੋਈ।
ਹੂੰ।
ਉਹਦੀਆਂ ਦੇਖਿਆ ਨਾ ਟੌਰਚਰ ਕਰਦਾ ਵਾ, ਨਹੀਂ ਚੰਗਾ ਲੱਗਦਾ। ਕਿੰਨਾ ਕੋਈ ਬਰਦਾਸ਼ਤ ਕਰ- ਬਰਦਾਸ਼ਤ ਕਰੇਗਾ? ਹੁਣ ਦੇਖੋ, ਜੋ ਹਰਕਤ ਕੀਤੀ ਆ, ਕੋਈ ਇਨਸਾਨ ਦੀ ਹਰਕਤ ਹੈ ਨਹੀਂ ਕੋਈ, ਜਾਂ ਤਾਂ ਕੋਈ ਦੁਸ਼ਮਣੀ ਉਹ। ਹੁਣ ਜੇ ਕੋਈ ਝਗੜਾ ਹੁੰਦਾ, ਕੋਈ ਆਸ ਕੋਈ ਛਡਾਉਣ ਵਾਸਤੇ ਆਉਂਦਾ ਹੀ ਆ ਨਾ ਵੀ ਛੱਡੋ ਯਾਰ, ਕੋਈ ਗੱਲ ਨਹੀਂ ਯਾਰ। ਉਹ ਜਸਟ ਜੋ ਹੋ ਗਿਆ ਬਸ ਉਹ ਵੀ ਉਹਨੇ ਬਸ ਮਾਰੀ ਗਿਆ, ਮਾਰੀ ਗਿਆ।
ਕੌਰ ਹੈ।
ਹਾਂਜੀ।
ਮੈਂ ਕਮਲ ਜੋਤੀ ਸਕੂਲ, ਨਿਊ ਆਜ਼ਾਦ ਨਗਰ ਸੁਲਤਾਨਵਿੰਡ ਰੋਡ ਰਹਿਣ ਅ, ਨਿਵਾਸੀ ਹਾਂ ਤੇ ਅਸੀਂ ਇਸ ਦਿਲਬਾਗ ਸਿੰਘ ਲਾਡੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਬਹੁਤ ਟਾਈਮ ਤੋਂ ਇਹ ਸਾਰੇ ਮਹੱਲੇ ਨੂੰ ਪਰੇਸ਼ਾਨ ਕਰ ਰਿਹਾ ਸੀ। ਇੱਥੋਂ ਤੱਕ ਕਿ ਕਿਸੇ ਸਬਜ਼ੀ ਵਾਲੇ ਨੂੰ ਵੀ ਔਰ ਕਿਸੇ ਚੌਂਕੀਦਾਰ ਨੂੰ ਵੀ ਇੱਥੋਂ ਲੰਘਣ ਦੀ ਇਜਾਜ਼ਤ ਨਹੀਂ ਸੀ। ਕਿਸੇ ਦੇ ਘਰ ਦੇ ਅੱਗੇ ਵੀ ਕੋਈ ਗੱਡੀ, ਕੋਈ ਮੋਟਰਸਾਈਕਲ ਲੱਗਦਾ ਸੀ ਤੇ ਇਹ ਵਾਰਦਾਤ ਕਰਦਾ ਸੀ। ਬਹੁਤ ਅ, ਆਪਾਂ ਇਹਨੂੰ ਇਗਨੋਰ ਕਰਦੇ ਰਹੇ, ਪਰ ਹੁਣ ਇਹ ਸਾਡੀਆਂ ਧੀਆਂ ਭੈਣਾਂ ਤੇ ਵੀ ਨਜ਼ਰਗੰਦੀ ਰੱਖਣ ਲੱਗ ਗਿਆ ਸੀ, ਜਿਹਦੇ ਕਰਕੇ ਆਪਾਂ ਪਰੇਸ਼ਾਨੀ ਦੇ ਵਿੱਚ ਕਈ ਵਾਰ ਇਹਦੀ ਕੰਪਲੇਂਟ ਕੀਤੀ। ਮੇਰੇ ਕੋਲੋਂ ਇਹਨੇ ਥਾਣੇ ਦੇ ਵਿੱਚ ਮਾਫੀ ਵੀ ਮੰਗੀ, ਮਾਫੀਨਾਮਾ ਲਿਖਾਇਆ। ਉਸ ਤੋਂ ਬਾਅਦ ਕਾਫੀ ਟਾਈਮ ਇਹ ਠੀਕ ਰਿਹਾ। ਉਸ ਤੋਂ ਬਾਅਦ ਹੁਣ ਫੇਰ ਇਹਨੇ ਨਵੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਨੂੰ ਇਗਨੋਰ ਹੀ ਕਰਦੇ ਰਹੇ, ਪਰ ਸ਼ਨੀਵਾਰ ਦੀ ਰਾਤ ਵੀਰ ਜੀ ਜਦੋਂ ਗੱਡੀ ਲੈ ਕੇ ਆਏ ਨੇ, ਉਹਨਾਂ ਨੇ ਚਲੇ ਜਾਣਾ ਸੀ ਗੱਡੀ ਲੈ ਕੇ। ਇਹਨੂੰ ਇਹ ਵੀ ਕਿਹਾ ਕਿ ਆਪਾਂ ਉਹਨਾਂ ਨੇ ਸਿਰਫ ਸਬਜ਼ੀ ਫੜਾ ਕੇ ਚਲੇ ਜਾਣਾ ਹੈ। ਉਨੀ ਦੇਰ 'ਚ ਹੀ ਇਹਨੇ ਕਿਹਾ ਵੀ ਅੱਜ ਮੈਂ ਤੇਰਾ ਕੰਮ ਹੀ ਮੁਕਾ ਦਿਆਂਗਾ, ਅੱਜ ਟੰਟਾ ਹੀ ਖਤਮ ਕਰ ਦਿਆਂਗਾ। ਇੰਨੀ ਦੇਰ ਨੂੰ ਇਹ ਅੰਦਰੋਂ ਤੇਜ਼ ਤੇਜ਼ਧਾਰ ਹਥਿਆਰ ਲੈ ਕੇ ਆਇਆ ਹੈ ਤੇ ਭਾਜੀ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਬੇਟੀ ਅੱਗੇ ਆ ਗਈ ਆ। ਬੇਟੀ ਦੇ ਫੇਸ ਦੇ ਉੱਤੇ ਅ, ਵਾਰ ਕੀਤਾ ਹੈ ਤੇ ਉਹਦੇ ਬਾਈ ਟਾਂਕੇ ਲੱਗੇ ਨੇ ਬੱਚੀ ਦੇ। ਇਸ ਟਾਈਮ ਹਸਪੀਟਲ 'ਚ ਵੀ, ਅ, ਹੈਗੀ ਹੈ, ਪਲਸ ਹਸਪੀਟਲ ਦੇ ਵਿੱਚ। ਫਿਰ ਉਸ ਤੋਂ ਬਾਅਦ ਇਹਨੂੰ ਬਚਾਉਂਦੇ ਅ, ਐਸੇ ਤਰ੍ਹਾਂ ਰੌਲਾ ਰੱਪਾ ਵੇਖ ਕੇ ਮਹੱਲਾ ਇਕੱਠਾ ਹੋਇਆ ਹੈ ਤੇ ਬਾਕੀ ਨਾਲ ਵਾਲੇ ਆਂਟੀ ਜਿਹੜੇ ਇਹਨੂੰ ਬਚਾਉਣ ਵਾਸਤੇ ਆਏ ਆ ਬੱਚੀ ਨੂੰ, ਤੇ ਇਹਨੇ ਉਹਨਾਂ ਦੇ ਸਿਰ ਤੇ ਵਾਰ ਕੀਤਾ ਹੈ। ਉਹ ਵੀ ਇਸ ਟਾਈਮ ਬਹੱਤਰ ਘੰਟੇ ਦੀ ਅੰਡਰ ਆਬਜ਼ਰਵੇਸ਼ਨ ਦੇ ਵਿੱਚ ਨੇ ਪਲਸ ਹਸਪੀਟਲ ਦੇ ਵਿੱਚ। ਉਸ ਤੋਂ ਬਾਅਦ ਸਾਡੇ ਅ, ਭਾਜੀ ਇੱਥੇ ਰਹਿੰਦੇ ਨੇ ਹੀਰਾ ਸਿੰਘ ਜੀ ਤੇ ਉਹਨਾਂ ਦਾ ਜਵਾਈ, ਉਹ ਵੀ ਬਚਾਉਣ ਦੇ ਵਾਸਤੇ ਹੀ ਆਏ ਸੀਗੇ, ਜਿਨ੍ਹਾਂ ਦੇ ਉੱਤੇ ਇਹਨੇ ਵਾਰ ਕੀਤਾ ਤੇ ਉਹ ਵੀ ਅੰਡਰ ਆਬਜ਼ਰਵੇਸ਼ਨ ਆਈਸੀਯੂ ਦੇ ਵਿੱਚ ਇਸ ਟਾਈਮ ਅਮਨਦੀਪ ਹਸਪੀਟਲ ਦੇ ਵਿੱਚ ਨੇ। ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹੋ ਜਿਹੇ ਇਨਸਾਨ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ। ਅਗਰ ਇਹ ਬਾਹਰ ਵੀ ਆ ਜਾਂਦਾ ਹੈ ਤੇ ਸਾਨੂੰ ਇਹਦੇ ਤੋਂ ਖਤਰਾ ਹੈ। ਸਾਡੇ ਬੱਚੇ ਅਸੀਂ ਲੁਕਾ ਲੁਕਾ ਕੇ ਰੱਖਦੇ ਹਾਂ ਤੇ ਅਸੀਂ ਕਿੰਨਾ ਕੁ ਚਿਰ ਬਰਦਾਸ਼ਤ ਕਰਾਂਗੇ? Thank you so much.
ਕੀ ਕ- ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਲੜਾਈ ਦਾ ਇਹ ਕਾਰਨ ਹਮੇਸ਼ਾ ਬਣਦਾ ਰਹਿੰਦਾ?
ਸਰ, ਦਰਅਸਲ ਇਹਦੀ ਵਾਈਫ ਨਾਲ ਇਹਦਾ ਝਗੜਾ ਚੱਲਦਾ ਰਿਹਾ ਹੈ। ਇਹਦੀ ਵਾਈਫ ਇਹਨੂੰ ਚਲੀ ਗਈ ਸੀ ਛੱਡ ਕੇ ਤੇ ਇਹ ਸਾਰੀ ਗਲੀ ਵਾਲਿਆਂ ਨੂੰ ਉਸ ਚੀਜ਼ ਦਾ ਮਤਲਬ ਰਿਸਪੌਂਸੀਬਲ ਕਹਿੰਦਾ ਕਿ ਮੇਰੇ ਨਾਲ ਕੋਈ ਤੁਰਦਾ ਨਹੀਂ ਆ, ਉਹਦਾ ਫੈਸਲਾ ਨਹੀਂ ਕਰਵਾਉਂਦੇ। ਤੇ ਦੇਖੋ, ਇਹਨਾਂ ਦਾ ਪਰਸਨਲ ਮੈਟਰ ਆ, ਸਾਡਾ ਉਹਦੇ ਵਿੱਚ ਮ- ਬੋਲਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੂੰ ਇਹਨੇ ਕੀ ਕੀਤਾ ਜਾਂ ਉਹ ਕਿਉਂ ਗਈ। ਬਟ ਮਹੱਲੇ ਵਾਲਿਆਂ ਨੂੰ ਤੰਗ ਕਰਨਾ, ਰਾਹਗੀਰਾਂ ਨੂੰ ਤੰਗ ਕਰਨਾ, ਕੋਈ ਲੰਘ ਰਿਹਾ ਹੈ ਤੇ ਉਹਦੇ ਉੱਤੇ ਥੁੱਕ ਦੇਣਾ, ਇਸ ਤਰ੍ਹਾਂ ਦੀਆਂ ਇਹ ਵਾਰਦਾਤਾਂ ਕਰਦਾ ਸੀ।
ਪਹਿਲਾਂ ਵੀ ਤੁਹਾਡੇ ਨਾਲ ਕਦੀ ਇਸ ਤਰੀਕੇ ਦੀ ਕੋਈ ਲੜਾਈ ਝਗੜਾ?
ਜੀ, ਮੇਰੇ ਨਾਲ ਇਹਦਾ ਆਲਰੇਡੀ ਮਾਫੀਨਾਮਾ ਹੋਇਆ ਹੈ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ਇਹਨੇ ਕਾਫੀ ਟਾਈਮ ਤੱਕ ਵਾਰਦਾ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ, ਪਰ ਇਹਨੇ ਜਦੋਂ ਦੇਖਿਆ ਵੀ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਤੇ ਇਹਨੇ ਦੁਬਾਰਾ ਹੁਣ ਫਿਰ ਉਹੀ ਹਰਕਤਾਂ ਸ਼ੁਰੂ ਕਰ ਦਿੱਤੀਆਂ। ਮੈਂ ਤਾਂ ਕਾਫੀ ਚਾਰ ਪੰਜ ਦਿਨਾਂ ਤੋਂ ਉਕਸਾ ਰਿਹਾ ਸੀ, ਬਹੁਤ ਭਿਆਨਕ ਬੰਬ ਚਲਾ ਰਿਹਾ ਸੀ, ਬੱਚਿਆਂ ਨੂੰ ਜਾਂਦਿਆਂ ਨੂੰ ਰੋਕ ਲੈਂਦਾ ਸੀ, ਕਿਸੇ ਨੂੰ ਕਹਿੰਦਾ ਸੀ ਕਿ ਤੂੰ ਕੱਲਾ ਕੱਲਾ ਏ, ਤੂੰ ਕੱਲਾ ਕੱਲਾ ਏ, ਧਿਆਨ ਨਾਲ ਜਾਇਆ ਕਰ। ਫਿਰ ਸਾਡੀਆਂ ਬੇਟੀਆਂ ਘਰੋਂ ਨਿਕਲਣੀਆਂ, ਸਾਨੂੰ ਡਰ ਲੱਗਦਾ ਸੀ ਕਿ ਅਸੀਂ ਬੇਟੀਆਂ ਨੂੰ ਘਰੋਂ ਕੱਢੀਏ ਕਿ ਨਾ ਕੱਢੀਏ। ਇਸ ਕਰਕੇ ਸਰ ਅਸੀਂ ਬਹੁਤ ਪਰੇਸ਼ਾਨ ਸੀ ਤੇ ਪਰ ਆਪਾਂ ਤਾਂ ਜਿੰਨਾ ਹੋ ਸਕਦਾ ਸੀ ਹੱਦ ਤੱਕ ਬਰਦਾਸ਼ਤ ਕੀਤਾ, ਪਰ ਜਦੋਂ ਰਾਤੀ ਵੀਰ ਜੀ ਨਾਲ ਇਹਨੇ ਇਹ ਵਾਰਦਾਤ ਕੀਤੀ ਤੇ ਹੁਣ ਸਾਨੂੰ ਸਾਰਿਆਂ ਨੂੰ ਹੀ ਇਹ ਡਰ ਆ ਕਿ ਇਹ ਕਿਸੇ ਨਾਲ ਵੀ ਕੁਝ ਵੀ ਕਰ ਸਕਦਾ।
ਵਾਰਦਾਤ ਦੇ ਸਮੇਂ ਤੁਸੀਂ ਉੱਥੇ ਹਾਜ਼ਰ ਸਨ?
ਬਿਲਕੁਲ ਜੀ, ਮੈਂ ਚਸ਼ਮਦੀਦ ਗਵਾਹ ਹਾਂ।
ਪੱਚੀ ਦਸ ਪੱਚੀ ਨੂੰ ਨਿਊ ਆਜ਼ਾਦ ਨਗਰ ਵਿਖੇ ਰਾਤ ਦਾ ਵਕਤ ਸੀ ਤੇ ਉੱਥੇ ਆਂਢ ਗੁਆਂਢ ਚ ਰਹਿੰਦੇ ਜਿਹੜੇ ਪ੍ਰਗਟ ਸਿੰਘ ਸੀ, ਉਹਨਾਂ ਨੇ ਆਪਣੀ ਗੱਡੀ ਜਿਹੜੀ ਗਲੀ 'ਚ ਪਾਰਕ ਕੀਤੀ ਸੀ। ਜੋ ਗੱਡੀ ਖੜੀ ਕਰਨ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਰਹਿੰਦੇ ਦਿਲਬਾਗ ਸਿੰਘ ਨਾਲ ਉਹਨਾਂ ਦਾ ਜਿਹੜਾ ਤੂੰ ਤੂੰ ਮੈਂ ਮੈਂ ਹੋ ਗਈ, ਜਿਸ ਤੇ ਜਿਹੜਾ ਤੈਸ਼ ਵਿੱਚ ਆ ਕੇ ਜਿਹੜਾ ਦਿਲਬਾਗ ਸਿੰਘ ਸੀ ਤੇ ਉਸ ਦਾ ਲੜਕਾ ਸੀ ਜੋਬਨਦੀਪ ਸਿੰਘ, ਜੋ ਜਿਨ੍ਹਾਂ ਨੇ ਦਾਤਰ ਨਾਲ ਵਾਰ ਕੀਤੇ, ਜਿਸ ਦੇ ਵਿੱਚ ਦਿਲਬਾਗ ਸਿੰਘ ਉਹਨਾਂ ਦੀ ਲੜਕੀ ਅ, ਦਿਲਬਾਗ ਸਿੰਘ ਵੱਲੋਂ ਉਹਨਾਂ ਦੀ ਲੜਕੀ ਪ੍ਰਗਟ ਸਿੰਘ ਨੂੰ ਤੇ ਹਰਸਿਮਰਨ ਕੌਰ ਨੂੰ ਸੱਟਾਂ ਲੱਗੀਆਂ ਨੇ। ਤੇ ਆਂਢ ਗੁਆਂਢ ਨੇ ਜਦੋਂ ਛਡਾਉਣ ਵਿੱਚ ਆਏ ਤੇ ਛਡਾਉਣ ਵਿੱਚ ਵੀ ਉਹਨਾਂ ਦੇ ਗੁਆਂਢ ਰਹਿੰਦੇ ਸਵਰਨਜੀਤ ਕੌਰ ਤੇ ਉਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਦੂਸਰੇ ਗੁਆਂਢ 'ਚ ਰਹਿੰਦੇ ਹੀਰਾ ਸਿੰਘ ਤੇ ਉਹਨਾਂ ਦਾ ਜਲੰਧਰ ਤੋਂ ਆਇਆ ਜਵਾਈ ਪ੍ਰਸ਼ਾਂਤ ਵਰਮਾ, ਇਹਨਾਂ ਛੇ ਜਣਿਆਂ ਨੂੰ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ, ਦਿਲਬਾਗ ਸਿੰਘ ਤੇ ਜੋਬਨ ਵੱਲੋਂ ਦਾਤਰ ਨਾਲ ਵਾਰ ਕਰਕੇ ਜ਼ਖਮੀ ਕੀਤਾ ਗਿਆ ਹੈ, ਜਿਹਦੇ ਵਿੱਚੋਂ ਦੋ ਜਿਹੜੇ ਮਦਈ ਹੈ ਤੇ ਉਸ ਦੀ ਜਿਹੜੀ ਆ ਗਵਾਂਢੀ ਸੀ, ਉਹ ਸਿਵਲ ਹਸਪੀਟਲ ਜੇਰੇ ਇਲਾਜ ਨੇ। ਦੋ ਵਿਅਕਤੀ ਜਿਹੜੇ ਪਲਸ ਹਸਪੀਟਲ ਮਕਬੂਲਪੁਰਾ ਰੋਡ ਤੇ ਜੇਰੇ ਇਲਾਜ ਨੇ ਤੇ ਦੋ ਵਿਅਕਤੀਆਂ ਨੂੰ ਜਿਹੜਾ ਅਮਨਦੀਪ ਹਸਪਤਾਲ ਜਿਹੜਾ ਦਾਖਲ ਕਰਾਇਆ ਗਿਆ ਹੈ। ਇਸ ਦੇ ਸਬੰਧ ਵਿੱਚ ਜਿਹੜਾ ਪ੍ਰਗਟ ਸਿੰਘ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ ਦੋ ਸੌ ਉਣੰਜਾ ਮਿਤੀ ਛੱਬੀ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਚੌਵੀ ਚਾਰ, ਤਿੰਨ ਜੀਵਨ ਪੰਜ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਕੋਈ ਸਮੇਂ ਵਰਤੇ ਜਿਹੜੇ ਹਥਿਆਰ ਇਹਨਾਂ ਪਾਸੋਂ ਬਰਾਮਦ ਕਰ ਲਏ ਗਏ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ।
ਐਪਲੀਕੈਂਟ ਦਾ ਕਹਿਣਾ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਹਥਿਆਰ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਮਿਲ ਸਕਦੇ ਨੇ।
ਅ, ਦੇਖੋ ਜੀ, ਉਹਦੀ ਵੀ ਸਾਰੀ ਤਫਤੀਸ਼ ਅਸੀਂ ਕਰਾਂਗੇ। ਫਿਲਹਾਲ ਜਿਹੜਾ ਦਾਤਰ ਤੇ ਕੁਹਾੜੀ ਨਾਲ ਇਹਨਾਂ ਨੇ ਹਮਲਾ ਕੀਤਾ ਸੀ, ਉਹ ਦੋਨੋਂ ਹਥਿਆਰ ਜਿਹੜੇ ਬਰਾਮਦ ਹੋ ਚੁੱਕੇ ਨੇ।